ਸੁੱਕੀ ਟਿੱਕੀ ਚੱਕ ਦਿਆਂਗੇ,
ਪੰਨੂ ਵਰਗੇ ਧੱਕ ਦਿਆਂਗੇ।
ਉਸ ਵੱਲੋਂ ਜਿਹੜਾ ਚੈਲੰਜ ਕੀਤਾ ਗਿਆ ਕਿ ਚੌਦਾਂ ਅਪ੍ਰੈਲ ਤੱਕ ਜਿਹੜਾ ਮੈਂ ਡਾਕਟਰ ਬੀ ਆਰ ਅੰਬੇਦਕਰ ਦੀਆਂ ਮੂਰਤੀਆਂ ਜਿੱਥੇ ਵੀ ਲੱਗੀਆਂ ਨੇ ਉਹਨਾਂ ਨੂੰ ਖੰਡਿਤ ਕਰਾਂਗਾ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੂਰਾ ਵਾਲਮੀਕੀ ਸਮਾਜ ਉਸ ਨੂੰ ਇਸ ਗੱਲ ਦਾ ਚੈਲੰਜ ਕਰਦਾ ਹੈ ਕਿ ਉਹ ਸਾਨੂੰ ਦੱਸ ਕੇ ਆਵੇ, ਜਿੱਥੇ ਆਣਾ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਉਣ ਤੋਂ ਪਹਿਲਾਂ ਉਹਨੂੰ ਸਾਡੀਆਂ ਲਾਸ਼ਾਂ ਤੋਂ ਲੰਘਣਾ ਪਵੇਗਾ।
ਭਗਵੰਤ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਰਟੀਕਲ ਪੱਚੀ ਤੇ ਸਤਾਈ ਦੀ ਗੱਲ ਕੀਤੀ ਆ ਪੰਨੂ ਨੇ ਬਾਹਰ ਬੈਠ ਕੇ। ਆਰਟੀਕਲ ਪੱਚੀ ਤੋਂ ਸਤਾਈ ਹੈਗਾ ਕੀ, ਇਹਦੀ ਜਾਣਕਾਰੀ ਜ਼ਰੂਰ ਦਾਂਗਾ। ਧਰਮ ਨੂੰ ਮੰਨਣ ਦੀ ਆਜ਼ਾਦੀ ਦਿੰਦਾ ਆਰਟੀਕਲ ਪੱਚੀ ਤੋਂ ਸਤਾਈ। ਜੇ ਅੱਜ ਆਪਾਂ ਸ੍ਰੀ ਸਾਹਿਬ ਪਾ ਸਕਦੇ ਹਾਂ, ਕਰੋਸ ਪਾ ਸਕਦੇ ਹਾਂ, ਜਨੇਊ ਪਾ ਸਕਦੇ ਹਾਂ, ਤੇ ਉਹ ਆਰਟੀਕਲ ਪੱਚੀ ਤੋਂ ਸਤਾਈ ਹੈ ਜਿਹੜਾ ਧਰਮ ਨੂੰ, ਹਰ ਵਿਸ਼ਵਾਸ ਨੂੰ, ਹਰ ਪੰਥ ਨੂੰ ਮੰਨਣ ਦੀ ਆਜ਼ਾਦੀ ਦਿੰਦਾ।
ਇੱਕ ਸਿੱਖ ਦਾ ਬੱਚਾ ਕਹਿੰਦਾ, ਪਰ ਸਾਰੇ ਸਿੱਖ, ਮੈਂ ਚਾਹੁੰਦਾ ਵਾਂ ਕਿ ਸਾਰੇ ਸਿੱਖ ਇਹੋ ਜਿਹੇ ਨਹੀਂ ਆ, ਕਿਉਂਕਿ ਸਿੱਖ ਭਾਈਚਾਰਾ ਹਮੇਸ਼ਾ ਸਾਡੇ ਨਾਲ ਖੜਾ ਰਹਿੰਦਾ ਵਾ, ਹਰ ਮੂਮੈਂਟ ਦੇ ਵਿੱਚ ਸਾਡੇ ਨਾਲ ਖੜਾ ਰਹਿੰਦਾ ਵਾ। ਕੁਝ ਲੋਕ ਜਿਹੜੇ ਆ ਸਿੱਖੀ ਨੂੰ ਬਦਨਾਮ ਕਰ ਰਹੇ ਨੇ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਤੇਰੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਔਰ ਸਭ ਤੋਂ ਵੱਡੀ ਗੱਲ, ਪੰਨੂ ਵਰਗੇ ਨੇ ਸਾਡਾ ਇਤਿਹਾਸ ਨਹੀਂ ਜਾਣਦੇ। ਆਪਾਂ ਤੇ ਉਹ ਕੌਮ ਆ ਜਿੱਥੇ ਸਾਡੀ ਫਤਿਹ ਦੀ ਸਾਂਝ ਵੀ ਜਿਹੜੀ ਆ, ਜੈ ਵਾਲਮੀਕੀ ਜੈ ਭੀਮ ਕਹਿੰਦੇ ਆ, ਜੈ ਗੁਰਦੇਵ ਜੈ ਭੀਮ ਕਹਿੰਦੇ ਆ, ਜੈ ਕਬੀਰ ਜੈ ਭੀਮ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ, ਜੈ ਭੀਮ।
ਮੈਂ ਸਵਾਮੀ ਮੇਘਨਾਥ ਵਾਲਮੀਕੀ ਸਮਾਜ ਤੋਂ, ਜਿਸ ਤਰ੍ਹਾਂ ਤੁਸੀਂ ਸਾਰੇ ਭਲੀ ਭਾਤੀ ਜਾਣੂ ਹੋ ਕਿ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ, ਜਿਸ ਵੱਲੋਂ ਨੰਗਲ ਫਿਲੌਰ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਮੂਰਤੀ ਨੂੰ ਜਿਹੜਾ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਵੱਲੋਂ ਜਿਹੜਾ ਚੈਲੰਜ ਕੀਤਾ ਗਿਆ ਕਿ ਚੌਦਾਂ ਅਪ੍ਰੈਲ ਤੱਕ ਜਿਹੜਾ ਮੈਂ ਡਾਕਟਰ ਬੀ ਆਰ ਅੰਬੇਦਕਰ ਦੀਆਂ ਮੂਰਤੀਆਂ ਜਿੱਥੇ ਵੀ ਲੱਗੀਆਂ ਨੇ ਉਹਨਾਂ ਨੂੰ ਖੰਡਿਤ ਕਰਾਂਗਾ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੂਰਾ ਵਾਲਮੀਕੀ ਸਮਾਜ ਉਸ ਨੂੰ ਇਸ ਗੱਲ ਦਾ ਚੈਲੰਜ ਕਰਦਾ ਹੈ ਕਿ ਉਹ ਸਾਨੂੰ ਦੱਸ ਕੇ ਆਵੇ, ਜਿੱਥੇ ਆਣਾ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਉਣ ਤੋਂ ਪਹਿਲਾਂ ਉਹਨੂੰ ਸਾਡੀਆਂ ਲਾਸ਼ਾਂ ਤੋਂ ਲੰਘਣਾ ਪਵੇਗਾ, ਨਾ ਕਿ ਉਹ ਗਿੱਦੜ ਧਮਕੀਆਂ ਮਾਰੇ, ਕਿਉਂਕਿ ਜਿੰਨੀ ਵਾਰੀ ਉਹਨੇ ਗਿੱਦੜ ਧਮਕੀਆਂ ਮਾਰੀਆਂ ਉਸ ਦੀ ਗਿੱਦੜ ਧਮਕੀ ਦਾ ਸਿੱਧੇ ਤੌਰ ਤੇ ਹੀ ਜਵਾਬ ਦਿੱਤਾ। ਉਸ ਨੇ ਗਿੱਦੜ ਧਮਕੀ ਮਾਰੀ ਕਿ ਇਸ ਹਵਾਈ ਜਹਾਜ਼ ਏਅਰ ਇੰਡੀਆ ਦੇ ਜਹਾਜ਼ ਦੇ ਵਿੱਚ ਕੋਈ ਨਾ ਚੜ੍ਹੇ ਉੱਨੀ ਸਤੰਬਰ ਵਾਲੇ ਦਿਨ। ਉਸ ਦਿਨ ਵੀ ਅਸੀਂ ਉਸ ਜਹਾਜ਼ ਵਿੱਚ ਚੜ੍ਹ ਕੇ ਉਹਦੀ ਜਿਹੜੀ ਗਿੱਦੜ ਧਮਕੀ ਦਾ ਜਵਾਬ ਦਿੱਤਾ। ਉਸ ਉੱਤੇ ਬਾਈ ਨੇਮ ਐਫ ਆਈ ਆਰ ਵਾਲਮੀਕੀ ਸਮਾਜ ਦੇ ਦੋ ਨੌਜਵਾਨਾਂ ਵੱਲੋਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹੀ ਕਰਾਈਆਂ ਗਈਆਂ। ਮੁਕੱਦਮਾ ਨੰਬਰ ਇੱਕ ਸੌ ਅਠਾਹਠ ਵੀਹ ਸੌ ਵੀਹ ਥਾਣਾ ਬੀ ਡਿਵੀਜ਼ਨ ਲਵਲੀਨ ਉਰਫ ਲਵ ਮੱਟੂ ਵੱਲੋਂ, ਦੂਜਾ ਮੁਕੱਦਮਾ ਦੋ ਸੌ ਪੰਜਾਹ ਵੀਹ ਸੌ ਚੌਵੀ ਮੇਰੇ ਵੱਲੋਂ ਦਰਜ ਹੋਇਆ ਹੈ ਅਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਦਾ ਹੀ ਨਤੀਜਾ ਹੈ ਕਿ ਦੋਸ਼ੀ ਜਿਹੜਾ ਉਹਦੇ ਹੌਸਲੇ ਇੰਨੇ ਵੱਧ ਗਏ ਨੇ ਕਿ ਉਸਨੇ ਜਿਸ ਦਿਨ ਭਾਰਤ ਸੰਵਿਧਾਨ ਨਿਰਮਾਤਾ, ਪਹਿਲੇ ਭਾਰਤ ਦੇ ਕਾਨੂੰਨ ਮੰਤਰੀ ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਹਾੜਾ ਚੌਦਾਂ ਅਪ੍ਰੈਲ ਨੂੰ ਹੈ, ਜੋ ਕਿ ਪੂਰੇ ਵਿਸ਼ਵ ਦੇ ਲੋਕਾਂ ਨੇ ਮਨਾਉਣਾ ਹੈ, ਉਸ ਦਿਨ ਨੂੰ ਉਸਨੇ ਇੰਨਾ ਜਿਹੜਾ ਮੰਦਭਾਗੀ ਘਟਨਾ ਕਰਨ ਦੀ ਜਿਹੜੀ ਆ ਇੱਕ ਫੋਕੀ ਧਮਕੀ ਦਿੱਤੀ ਹੈ। ਮੈਂ ਪੂਰੇ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਆਪਸੀ ਭਾਈਚਾਰਕ ਸਾਂਝ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਦੇ ਵੀ ਜਿਹੜਾ ਭੰਗ ਨਹੀਂ ਹੋਣ ਦੇਣਾ। ਆਪਸੀ ਭਾਈਚਾਰਕ ਸਾਂਝ ਜਿਹੜੀ ਆ ਬਣਾ ਕੇ ਰੱਖਣੀ ਆ, ਕਿਉਂਕਿ ਐਸੇ ਲੋਕ ਜਿਹੜੇ ਵਿਦੇਸ਼ਾਂ 'ਚ ਬੈਠ ਕੇ ਜਿਹੜੀ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਨਾ ਚਾਹੁੰਦੇ ਨੇ, ਉਸ ਨੂੰ ਅਸੀਂ ਜਿਹੜਾ ਬਿਲਕੁਲ ਵੀ ਜਿਹੜਾ ਖਤਮ ਨਹੀਂ ਹੋਣ ਦੇਣਾ, ਕਿਉਂਕਿ ਕੋਈ ਇੱਕ ਵਿਅਕਤੀ ਦੇ ਨਾਲ ਉਹਦੀ ਪੂਰੀ ਕਮਿਊਨਿਟੀ ਨਹੀਂ ਜੁੜੀ ਹੁੰਦੀ ਆ। ਅਤੇ ਨਾਲ ਨਾਲ ਗੁਰਪਤਵੰਤ ਸਿੰਘ ਪੰਨੂ ਨੂੰ ਵੀ ਦੱਸਾਂ ਕਿ ਖਾਲਸਾ ਕਾਲਜ ਜਿਹੜਾ ਮੁੰਬਈ ਦੇ ਵਿੱਚ ਬਣਿਆ ਹੈ, ਉਹਦੀ ਜਿਹੜੀ ਜ਼ਮੀਨ ਵੀ ਅੰਬੇਦਕਰ ਸਾਹਿਬ ਵੱਲੋਂ ਦਿੱਤੀ ਗਈ ਹੈ। ਗੁਰਦੁਆਰਾ ਸਿੰਘ ਸਭਾ ਜੋ ਕਿ ਦਾਦਰ ਵਿੱਚ ਬਣਿਆ ਹੈ, ਉਸ ਦੀ ਜ਼ਮੀਨ ਵੀ ਜਿਹੜੀ ਆ ਅੰਬੇਦਕਰ ਸਾਹਿਬ ਜੀ ਵੱਲੋਂ ਜਿਹੜੀ ਦਿੱਤੀ ਗਈ ਹੈ। ਅਤੇ ਉਹਨਾਂ ਵੱਲੋਂ ਹੀ ਜਿਹੜਾ ਪਹਿਲਾਂ ਜਿਹੜਾ ਸਿੱਖ ਧਰਮ ਅਪਣਾਉਣ ਦੇ ਲਈ ਇਸ ਗੁਰੂ ਘਰ ਦੇ ਵਿੱਚ ਜਿਹੜਾ ਆਇਆ ਗਿਆ ਸੀ, ਉਹਨਾਂ ਵੱਲੋਂ ਹਮੇਸ਼ਾ ਹੀ ਸਿੱਖ ਧਰਮ ਦਾ ਜਿਹੜਾ ਸਤਿਕਾਰ ਕੀਤਾ ਜਾਂਦਾ, ਕਿਉਂਕਿ ਜਿੰਨੇ ਸਾਡੇ ਪਿੰਡਾਂ ਵਿੱਚ ਵਾਲਮੀਕਨ ਸਮਾਜ ਲੋਕ ਬੈਠੇ ਨੇ ਜੋ ਕਿ ਸਿੱਖ ਧਰਮ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਪੂਜਦੇ ਨੇ, ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ। ਜਿਹੜੇ ਪਚਾਸੀ ਪਰਸੈਂਟ ਲੋਕ ਨੇ ਭਾਰਤ ਦੇ ਅੰਦਰ, ਉਹ ਉਹਨਾਂ ਦੇ ਲਈ ਜਿਹੜਾ ਰਹਿਬਰ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਜੀ ਨੇ। ਜੇਕਰ ਐਸ ਐਸੀ ਕੋਈ ਘਟਨਾ ਘਟੀ ਤੇ ਜੋ ਭਾਰਤ ਦੇ ਹਾਲਾਤ ਹੋ ਜਾਣਗੇ, ਉਸ ਦੀ ਜ਼ਿੰਮੇਵਾਰ ਭਾਰਤ ਸਰਕਾਰ ਦੇ ਨਾਲ punjab sarkar ਤੇ ਉਹ ਸੂਬਾ ਹੋਵੇਗਾ ਜਿੱਥੇ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਜਿਹੜੀ ਖੰਡਿਤ ਕੀ ਹੋਈ ਹੋਵੇਗੀ। ਇਸ ਕਰਕੇ ਮੇਰੀ ਸਰਕਾਰਾਂ ਨੂੰ ਚੇਤਾਵਨੀ ਨੇ ਕਿ ਐਸੇ ਦੋਸ਼ੀ ਉੱਤੇ ਜਿਹੜੇ ਪਹਿਲੇ ਮੁਕੱਦਮੇ ਦਰਜ ਨੇ, ਹੁਣ ਨਵਾਂ ਜਿਹੜਾ ਲੇਟੈਸਟ ਮੁਕੱਦਮਾ ਜਿਹੜੀ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਹੈ, ਜਿਸ ਨੂੰ ਯੂ I D ਛਪੰਜਾ ਅਠਾਈ ਪੰਜਾਸੀ ਲੱਗਾ ਹੈ, ਉਸ ਉੱਤੇ ਮੁਕੱਦਮਾ ਦਰਜ ਕਰਕੇ ਉਸ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕਰ।
ਪਰਚੇ ਮੁਕੱਦਮੇ ਤਾਂ ਦਰਜ ਹੋ ਜਾਂਦੇ ਆ, ਪਰ ਕਿਵੇਂ ਦੇਖਦੇ ਹੋ ਜੀ ਪੰਨੂ ਫਿਰ ਧਮਕੀਆਂ ਦਿੰਦਾ ਬਾਹਰੋਂ ਬੈਠਾ ਹੀ?
ਉਹ ਭਾਰਤ ਸਰਕਾਰ ਤੇ ਪੰਜਾਬ ਸਰਕਾਰਾਂ ਦਾ ਰੱਖਿਆ ਐਸਾ ਇੱਕ ਬੰਦਾ ਹੈ ਜੋ ਕਿ ਦੇਸ਼ ਦੇ ਅੰਦਰ ਜਿਹੜਾ ਮਾਹੌਲ ਜਿਹੜਾ ਖਰਾਬ ਕਰ ਰਿਹਾ ਹੈ ਤੇ ਦੇਸ਼ ਦੀ ਜਿਹੜੀ ਆਪਸੀ ਭਾਈਚਾਰਕ ਸਾਂਝ ਨੂੰ ਜਿਹੜਾ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ।
ਹੁਣ ਕੀ ਰਣਨੀਤੀ ਰਹਿੰਦੀ ਹੈ ਜੇ ਨਹੀਂ ਪਰਚਾ ਦਰਜ ਹੁੰਦਾ?
ਜੇ ਪਰਚਾ ਨਾ ਦਰਜ ਹੋਏਗਾ, ਮੈਂ ਦੱਸਿਆ ਹੈ, ਪਰਚਾ ਦਰਜ ਵੀ ਕਰਾਵਾਂਗੇ, ਉਸ ਦੀ ਗ੍ਰਿਫਤਾਰੀ ਵੀ ਕਰਾਵਾਂਗੇ। ਜੇਕਰ ਕਿਤੇ ਵੀ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਖੰਡਿਤ ਹੋ ਗਈ, ਰੇਲ ਰੋਕੋ ਅੰਦੋਲਨ ਉਸ ਜ਼ਿਲ੍ਹੇ ਤੋਂ ਹੀ ਚਾਲੂ ਕਰਾਂਗੇ।
ਚੌਦਾਂ ਅਪ੍ਰੈਲ ਲਈ ਚੈਲੰਜ ਦਿੱਤਾ ਜੀ ਉਹਨਾਂ ਨੇ, ਤੇ ਇੱਥੇ ਵੀ ਅੰਮ੍ਰਿਤਸਰ ਵੀ ਮੂਰਤੀ ਹੈ ਬਾਬਾ ਸਾਹਿਬ ਦੀ।
ਇੱਥੇ ਸਾਡੇ ਸੰਤ ਜਿਹੜੇ ਸਵਾਮੀ ਹੈਪੀ ਪੀਲ ਜੀ, ਉਹਨਾਂ ਵੱਲੋਂ ਸਾਫ਼ ਕਿਹਾ ਗਿਆ ਕਿ ਮੈਂ ਖੁਦ ਉਸ ਦਿਨ ਇੱਥੇ ਮੂਰਤੀ ਉੱਤੇ ਬੈਠਾਂਗਾ, ਮੇਰੀ ਲਾਸ਼ ਤੋਂ ਜਿਹੜਾ ਗੁਜ਼ਰ ਕੇ ਜਿਹੜਾ ਪੰਨੂ ਦੇ ਬੰਦੇ ਉਹ ਮੂਰਤੀ ਤੱਕ ਪਹੁੰਚਣ।
ਸਰ, ਆਪਣਾ ਨਾਮ ਦੱਸੋ।
ਮੈਂ ਸਵਾਮੀ ਹੈਪੀਦਾਸ ਭੀਲ ਵਾਲਮੀਕੀ ਸਮਾਜ ਤੋਂ। ਇੱਕ ਬਹੁਤ ਹੀ ਗੁੰਡਾ ਅਨਸਰ, ਕੁੱਤਾ ਆਦਮੀ, ਜਿਹੜਾ ਕਿ ਆਪਣੇ ਆਪ ਨੂੰ ਇੱਕ ਸਿੱਖ ਦਾ ਬੱਚਾ ਕਹਿੰਦਾ, ਪਰ ਸਾਰੇ ਸਿੱਖ, ਮੈਂ ਚਾਹੁੰਦਾ ਵਾਂ ਕਿ ਸਾਰੇ ਸਿੱਖ ਇਹੋ ਜਿਹੇ ਨਹੀਂ ਆ, ਕਿਉਂਕਿ ਸਿੱਖ ਭਾਈਚਾਰਾ ਹਮੇਸ਼ਾ ਸਾਡੇ ਨਾਲ ਖੜਾ ਰਹਿੰਦਾ ਵਾ, ਹਰ ਮੂਮੈਂਟ ਦੇ ਵਿੱਚ ਸਾਡੇ ਨਾਲ ਖੜਾ ਰਹਿੰਦਾ ਵਾ। ਕੁਝ ਲੋਕ ਜਿਹੜੇ ਆ ਸਿੱਖੀ ਨੂੰ ਬਦਨਾਮ ਕਰ ਰਹੇ ਨੇ। ਪਹਿਲੇ ਤੇ ਆਪਾਂ ਉਹਦੀ ਫੋਟੋ ਦੇਖਾਂਗੇ, ਸਾਰੇ ਦੇਖਦੇ ਆ ਕਿ ਉਹਦੀ ਫੋਟੋ ਦੇ ਉੱਪਰ ਨਾ ਤੇ ਉਹ ਪੱਗ ਬੰਨ੍ਹਦਾ ਤੇ ਇੱਕ ਉਹ ਜਿਹੜੀ ਉਹਨੇ ਦੇਖਿਆ ਵੀ ਉਹਦੇ ਕੇਸ ਵੀ ਨਹੀਂ ਹੈਗੇ, ਤੇ ਸਿੱਖ ਤੇ ਅਸੀਂ ਉਹਨੂੰ ਮੰਨਦੇ ਹੀ ਨਹੀਂ ਆ। ਇਹ ਜਿਹੜੇ ਐਸਾਂ ਦੇ ਲੋਕ ਜਿਹੜੇ ਨੇ, ਉਹ ਦੇਸ਼ ਵਿੱਚ ਗੁੰਡਾਗਰਦੀ ਕਰਕੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਕਰਦੇ ਨੇ ਔਰ ਦੇਸ਼ ਦੇ ਵਿੱਚ ਦੰਗੇ ਕਰਾਉਂਦੇ ਨੇ। ਚੌਦਾਂ ਅਪ੍ਰੈਲ ਦੀ ਜਿਹੜੀ ਉਹਨੇ ਗੱਲ ਕਹੀ ਆ, ਅਸੀਂ ਚੇਤਾਵਨੀ ਦਿੰਨੇ ਆ। ਮੈਂ ਖੁਦ ਇੱਥੇ ਚੌਦਾਂ ਤਰੀਕ ਨੂੰ ਖੁਦ ਬੈਠੂੰਗਾ, ਜਿਨ ਜਿਸ ਕਿਸੇ ਨੇ ਵੀ ਆਣਾ ਉਹ ਉੱਥੋਂ ਸਾਡੀ ਲਾਸ਼ ਤੋਂ ਗੁਜ਼ਰ ਕੇ ਆਵੇ। ਪੂਰਾ ਟਾਈਮ ਪਾਵਾਂਗੇ, ਅਗਰ ਉਹਨੇ ਟਾਈਮ ਦੇਣਾ ਕੋਈ ਟਾਈਮ ਦੱਸੇ। ਵਾਲਮੀਕੀ ਸਮਾਜ ਸੜਕਾਂ ਤੇ ਆ ਔਰ ਹਮੇਸ਼ਾ ਹੀ ਆਪਣੇ ਰਹਿਬਰ ਦੇ ਲਈ, ਬਾਬਾ ਸਾਹਿਬ ਅੰਬੇਡਕਰ ਦੇ ਲਈ, ਆਪਣੇ ਦਲਿਤਾਂ ਮਹਾਪੁਰਸ਼ਾਂ ਦੇ ਲਈ ਹਮੇਸ਼ਾ ਹੀ ਅੱਗੇ ਵੱਧ ਚੜ ਕੇ ਸੰਘਰਸ਼ ਕਰਦਾ। ਅਸੀਂ ਸੰਘਰਸ਼ ਕਰਾਂਗੇ ਔਰ ਉਹਦੇ ਨੱਕ ਦੇ ਵਿੱਚ ਦਮ ਕਰਕੇ ਰੱਖਾਂਗੇ। ਔਰ ਜਿਹੜੀ ਬਾਬਾ ਮੇਘਨਾਥ ਜੀ ਨੇ ਜਿਹੜੀ ਗੱਲ ਕਹੀ ਆ ਵੀ ਦੋ ਪਰਚੇ ਜਿਹੜੇ ਹੋਏ ਨੇ, ਉਹ ਅੱਜ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੋਈ। ਹੁਣ ਪਰਚਾ ਕਰਾ ਕੇ ਗ੍ਰਿਫਤਾਰੀ ਕਰਵਾਵਾਂਗੇ। ਧੰਨਵਾਦ, ਜੈ ਵਾਲਮੀਕੀ।
ਮੇਰਾ ਨਾਮ ਨਿਤਿਕ ਸਿੰਘ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ।
ਅੱਜ ਇੱਥੇ ਪਹੁੰਚੇ ਕੀ ਕਹਿਣਾ?
ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅੰਬੇਦਕਰਵਾਦ ਦੇ ਖਿਲਾਫ, ਬਾਬਾ ਸਾਹਿਬ ਦੇ ਖਿਲਾਫ ਪ੍ਰਚਾਰ ਹੋ ਰਿਹਾ ਸੀ ਔਰ ਕੱਲ ਫਿਲੌਰ ਦੇ ਵਿੱਚ ਹੋਈ ਘਟਨਾ ਜਿਹੜੀ ਆ, ਇਕੱਤੀ ਮਾਰਚ ਦਾ ਦਿਨ ਚੁਣਿਆ ਗਿਆ ਜਦੋਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਭਾਰਤ ਰਤਨ ਅਵਾਰਡ ਦਿੱਤਾ ਗਿਆ। ਆਰਟੀਕਲ ਪੱਚੀ ਤੇ ਸਤਾਈ ਦੀ ਗੱਲ ਕੀਤੀ ਆ ਪੰਨੂ ਨੇ ਬਾਹਰ ਬੈਠ ਕੇ। ਆਰਟੀਕਲ ਪੱਚੀ ਤੋਂ ਸਤਾਈ ਹੈਗਾ ਕੀ, ਇਹਦੀ ਜਾਣਕਾਰੀ ਜ਼ਰੂਰ ਦਾਂਗਾ। ਧਰਮ ਨੂੰ ਮੰਨਣ ਦੀ ਆਜ਼ਾਦੀ ਦਿੰਦਾ ਆਰਟੀਕਲ ਪੱਚੀ ਤੋਂ ਸਤਾਈ। ਜੇ ਅੱਜ ਆਪਾਂ ਸ੍ਰੀ ਸਾਹਿਬ ਪਾ ਸਕਦੇ ਹਾਂ, ਕਰੋਸ ਪਾ ਸਕਦੇ ਹਾਂ, ਜਨੇਊ ਪਾ ਸਕਦੇ ਹਾਂ, ਤੇ ਉਹ ਆਰਟੀਕਲ ਪੱਚੀ ਤੋਂ ਸਤਾਈ ਹੈ ਜਿਹੜਾ ਧਰਮ ਨੂੰ, ਹਰ ਵਿਸ਼ਵਾਸ ਨੂੰ, ਹਰ ਪੰਥ ਨੂੰ ਮੰਨਣ ਦੀ ਆਜ਼ਾਦੀ ਦਿੰਦਾ। ਦੂਜੀ ਬੇਨਤੀ ਇਹ ਕਰਾਂਗੇ ਜੀ ਕਿ ਸਰਬ ਸਮਾਜ ਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ। ਜਿੱਥੇ ਆਪਾਂ ਐਸਸੀ ਹੈਗੇ ਆ, ਦਲਿਤ ਹੈਗੇ ਆ, ਉੱਥੇ ਆਪਾਂ ਵਾਲਮੀਕੀ ਮਜਬੀ ਸਿੱਖ ਵੀ ਹੈਗੇ ਆ। ਇਹ ਕਿਤੇ ਵੀ ਸਕੀਮ ਨਹੀਂ ਚੱਲੇਗੀ ਬਾਹਰ ਬੈਠ ਕੇ ਕਿ ਸਮਾਜ ਦੇ ਵਿੱਚ ਕੋਈ ਪਾੜਾ ਪਾ ਦਿਆਂਗੇ। ਔਰ ਤੀਜਾ ਸਭ ਤੋਂ ਵੱਡੀ ਗੱਲ ਹੈ, ਦਲਿਤਾਂ ਨੂੰ ਸੰਬੋਧਿਤ ਕਰਕੇ ਬਾਬਾ ਸਾਹਿਬ ਨੂੰ ਦਾ ਅਪਮਾਨ ਕੀਤਾ ਗਿਆ। ਦਲਿਤ ਅੱਜ ਕਿਤੇ ਵੀ ਖੜੇ ਆ, ਉਹ ਬਾਬਾ ਸਾਹਿਬ ਅੰਬੇਦਕਰ ਜੀ ਦੇ ਕਰਕੇ ਆ। ਵੀਹ ਮਾਰਚ ਉੱਨੀ ਸੌ ਸਤਾਈ ਨੂੰ ਮਹਾੜ ਸੱਤਿਆਗ੍ਰਹਿ ਕਰਕੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਦਲਿਤਾਂ ਨੂੰ ਪਾਣੀ ਪੀਣ ਦਾ ਬਰਾਬਰੀ ਤੇ ਹੱਕ ਦਿੱਤਾ। ਅੱਜ ਤੱਕ ਦੁਨੀਆ ਦੇ ਵਿੱਚ ਕੋਈ ਪਾਣੀ ਪੀਣ ਲਈ ਅੰਦੋਲਨ ਨਹੀਂ ਹੋਇਆ, ਇੱਕੋ ਇੱਕ ਅੰਦੋਲਨ ਹੋਇਆ। ਮਜ਼ਦੂਰਾਂ ਨੂੰ ਜਿੰਨੇ ਹੱਕ ਮਿਲੇ ਪਏ ਆ, ਸਾਡੀਆਂ ਭੈਣਾਂ ਨੂੰ ਜਿੰਨੇ ਹੱਕ ਮਿਲੇ ਪਏ ਆ, ਹਿੰਦੂ ਕੋਡ ਬਿੱਲ 'ਚ ਬਾਬਾ ਸਾਹਿਬ ਅੰਬੇਦਕਰ ਨੇ ਕਾਨੂੰਨ ਮੰਤਰੀ ਦੇ ਤੌਰ ਤੇ ਅਸਤੀਫਾ ਦਿੱਤਾ।
ਅੱਜ ਸਾਡਾ ਸਮਾਜ ਜਿੱਥੇ ਵੀ ਖੜਾ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਖੜਾ। ਔਰ ਸਭ ਤੋਂ ਵੱਡੀ ਗੱਲ, ਪੰਨੂ ਵਰਗੇ ਨੇ ਸਾਡਾ ਇਤਿਹਾਸ ਨਹੀਂ ਜਾਣਦੇ। ਆਪਾਂ ਤੇ ਉਹ ਕੌਮ ਆ ਜਿੱਥੇ ਸਾਡੀ ਫਤਿਹ ਦੀ ਸਾਂਝ ਵੀ ਜਿਹੜੀ ਆ, ਜੈ ਵਾਲਮੀਕੀ ਜੈ ਭੀਮ ਕਹਿੰਦੇ ਆ, ਜੈ ਗੁਰਦੇਵ ਜੈ ਭੀਮ ਕਹਿੰਦੇ ਆ, ਜੈ ਕਬੀਰ ਜੈ ਭੀਮ ਕਹਿੰਦੇ ਆ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ, ਜੈ ਭੀਮ।
ਚੈਲੰਜ ਚੈਲੰਜ ਜ਼ਰੂਰ ਕੀਤਾ ਜੀ ਉਹਨਾਂ ਨੇ ਚੌਦਾਂ ਅਪ੍ਰੈਲ ਦਾ, ਜੇ ਮੂਰਤੀਆਂ ਤੋੜੀਆਂ ਜਾਣਗੀਆਂ ਬਾਬਾ ਸਾਹਿਬ।
ਇਹ ਚੈਲੰਜ ਲੁਕ ਲੁਕਾ ਕੇ ਹੋ ਸਕਦਾ ਜੀ, ਬਾਹਰ ਬੈਠ ਕੇ ਆਪਾਂ ਇਹ ਗੱਲਾਂ ਕਰ ਸਕਦੇ ਹਾਂ, ਸਸਤੇ ਡਾਲਰ ਭੇਜ ਕੇ ਇੱਥੇ ਕਿਸੇ ਸ਼ਰਾਰਤੀ ਅਨਸਰਾਂ ਨੂੰ ਆਪਾਂ ਭੇਜ ਸਕਦੇ ਹਾਂ। ਪਰ ਤੇਰਾਂ ਅਪ੍ਰੈਲ ਰਾਤ ਨੂੰ ਜਿੱਦਾਂ ਸੰਤ ਸਮਾਜ ਨੇ ਕਿਹਾ, ਹਰ ਜਗ੍ਹਾ ਆਪਾਂ ਆਪਣੀਆਂ ਜਿਹੜੀਆਂ ਪ੍ਰਤਿਮਾਵਾਂ ਨੇ ਉਹਨਾਂ ਦਾ ਹੀ ਸੁਰੱਖਿਆ ਕਰਾਂਗੇ। ਸੰਤ ਸਮਾਜ ਇੱਥੇ ਚੌਦਾਂ ਅਪ੍ਰੈਲ ਤੱਕ ਬੈਠੇਗਾ। ਬਾਕੀ ਪ੍ਰਸ਼ਾਸਨ ਦੀ ਵੀ ਕੋਈ ਜ਼ਿੰਮੇਵਾਰੀ ਹੈਗੀ ਆ। ਇੱਕ ਹਫ਼ਤਾ ਹੋ ਗਿਆ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੂੰ, ਡੀਸੀ ਨੂੰ ਤੇ ਏਡੀਸੀਪੀ crime ਨੂੰ ਸਕਰੀਨਸ਼ਾਟ ਭੇਜੇ ਗਏ, ਇੱਕ ਸਲੀਪਰ ਸੈੱਲ ਦੇ ਦੱਸਿਆ ਗਿਆ, ਉਹਦੀ ਰਿਕਾਰਡਿੰਗ ਮੇਰੇ WhatsApp ਤੇ ਆਈਆਂ। ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਤੋੜਨ ਦਾ ਉਹ ਦਾਅਵੇ ਕਰ ਰਿਹਾ ਔਰ ਮਾੜਾ ਚੰਗਾ ਬੋਲ ਰਿਹਾ, ਪਰ ਪ੍ਰਸ਼ਾਸਨ ਨੇ ਅੱਜ ਇੱਕ ਹਫ਼ਤੇ ਬਾਅਦ ਐਫ ਆਈ ਆਰ ਵੀ ਨਹੀਂ ਕੀਤੀ। ਸੰਤ ਸਮਾਜ ਕਦੋਂ ਦਾ ਇਸ ਬੰਦੇ ਦੇ ਖਿਲਾਫ ਐਫ ਆਈ ਆਰ ਕਰਵਾ ਕੇ ਬੈਠਾ ਵਾ? ਸੰਤ ਮੇਘਨਾਥ ਜੀ। ਬੇਨਤੀ ਇਹ ਕਰਾਂਗੇ ਕਿ ਅਮਰੀਕਾ ਦੇ ਵਿੱਚ ਜਿਹੜੇ ਅੰਬੇਦਕਰਵਾਦੀ ਬੈਠੇ ਨੇ ਉਹਨਾਂ ਨੂੰ ਇਹ ਕੇਸ ਲੜਨਾ ਪਏਗਾ ਅਮਰੀਕਾ ਦੇ ਵਿੱਚ ਵੀ। ਅਮਰੀਕਾ ਆਪਣੇ ਆਪ ਨੂੰ ਸਭ ਤੋਂ ਪੁਰਾਣਾ ਲੋਕਤੰਤਰ ਕਹਿੰਦਾ, ਅਮਰੀਕਾ ਮਾਰਟਿਨ ਲੂਥਰ ਕਿੰਗ ਦੀ ਧਰਤੀ ਕਹਿੰਦਾ ਜਿਹੜਾ ਰੰਗ ਭੇਦ ਦੇ ਖਿਲਾਫ ਲੜਿਆ ਸੀ, ਔਰ ਅਮਰੀਕਾ ਹਿਊਮਨ ਰਾਈਟਸ ਦਾ ਚੈਂਪੀਅਨ ਕਹਿੰਦਾ। ਉਹਦੇ ਵਿੱਚ ਅੰਬੇਦਕਰਵਾਦੀ ਆਪਣਾ ਕੇਸ ਲੜਨ ਤਾਂ ਕਿ ਉਸ ਦੀ ਕੋਰਟ ਦੇ ਵਿੱਚ ਅਮਰੀਕਨ ਸੰਵਿਧਾਨ ਦੇ ਵਿੱਚ ਵੀ ਇਹਦਾ ਟ੍ਰਾਇਲ ਸ਼ੁਰੂ ਕਰਾਇਆ ਜਾ ਸਕੇ,
ਮਾਮਲੇ ਦਰਜ ਤਾਂ ਹੋ ਜਾਂਦੇ, ਲੇਕਿਨ ਕੋਈ ਕਾਰਵਾਈ ਕਿਉਂ ਨਹੀਂ?
ਕਿਉਂਕਿ ਜੁਡੀਸ਼ੀਅਲ ਸਿਸਟਮ ਤੋਂ ਬਾਹਰ ਹੈਗਾ। ਬੇਨਤੀ ਕਰ ਸਮਝਣਾ ਜਰਾ, ਜੁਡੀਸ਼ੀਅਲ ਸਿਸਟਮ ਤੋਂ ਬਾਹਰ ਹੈਗਾ। ਪਰ ਇਹੋ ਹੀ ਕੇਸ ਜੇ ਆ ਕੇ ਸਾਨੂੰ ਮੌਕਾ ਮਿਲੇ ਕਿ ਅਮਰੀਕਨ ਸੰਵਿਧਾਨ ਦੇ ਵਿੱਚ ਅਮਰੀਕਨ ਜੁਡੀਸ਼ੀਅਲ ਸਿਸਟਮ 'ਚ ਜਾ ਕੇ ਲੜ ਸਕੀਏ। ਜੇ ਅਮਰੀਕਾ ਗੱਲ ਕਰਦਾ, ਫਰੀਡਮ ਆਫ ਸਪੀਚ ਦਾ ਮਤਲਬ ਇਹ ਨਹੀਂ ਆ ਕਿ ਜੋ ਮਰਜ਼ੀ ਬੋਲੀ ਜਾਓ। ਔਰ ਇਹ ਉਹੀ ਅਮਰੀਕਾ ਦਾ ਜਿੱਥੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਆਪਣੀਆਂ ਡਿਗਰੀਆਂ ਕੰਪਲੀਟ ਕੀਤੀਆਂ। ਸੋ ਉਮੀਦ ਕਰਦਾ ਅੰਬੇਦਕਰਵਾਦੀ ਦਲਿਤ ਸਮਾਜ ਜਿਹੜਾ ਅਮਰੀਕਾ 'ਚ ਬੈਠਾ ਇਸ ਕਤੀੜ ਪੰਨੂ ਨੂੰ ਚੈਲੰਜ ਕਰੇ, ਕੋਰਟ 'ਚ ਟ੍ਰਾਇਲ ਕਰੇ।